ਇਹ ਖਾਲੀ ਹੋ ਗਿਆ ਮਹਾਰਾਜ ਜੀ ਕਮਰਾ। ਇਹ ਹਨੂਮਾਨ ਜੀ ਉੱਤੇ ਚੱਲੇਗਾ ਇੱਕੋ ਮੰਦਰ ਹੈ। ਇਹ ਸਾਰਾ ਮਹਾਰਾਜ ਦਾ ਹਾਲ ਹੋ ਗਿਆ। ਇਹ ਸਾਰਾ ਸ਼ੀਸ਼ਾ ਖੁੱਲ ਜਾਏਗਾ। ਇਹ ਸਾਰਾ ਮਹਾਰਾਜ ਦਾ। ਜੋ ਮੈਂ ਬਣਾਵਾਂ ਔਰ ਕੁਛ ਆ ਜਾਏਗਾ, ਕਰੋ, ਸਾਨੂੰ ਦੱਸ ਦਿਆ ਕਰੋ।
ਲਾਈਵ ਹੋ ਜਾਣਾ ਇੱਧਰ।
ਸਾਨੂੰ ਤਾਂ ਥੋੜੀ ਹੈਗੀ ਗਾੜੀ, ਤੁਸੀਂ ਇੱਥੇ ਜੋ ਆ ਗਏ ਨਾ, ਸਾਨੂੰ ਦੱਸ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਚੈਨਲ ਤੇ ਵੀਡੀਓ ਸ਼ੇਅਰ ਕੀਤੀ ਸੀ, ਜੋ ਕਿ ਦੋਸਤੋ ਹਰਿਆਣਾ ਪਾਨੀਪਤ ਗੁਰਦੁਆਰਾ ਸਾਹਿਬ ਤੋਂ viral video ਹੋਈ ਸੀ, ਜਿੱਥੇ ਦੋਸਤੋ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸਾਧੂ ਵੱਲੋਂ ਪਖੰਡ ਕੀਤਾ ਜਾ ਰਿਹਾ ਸੀ ਤੇ ਇੱਕ ਪਾਸੇ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਸ਼ੋਭਿਤ ਹੈ, ਦੂਜੇ ਪਾਸੇ ਦੋਸਤੋ ਸਾਧ ਵੱਲੋਂ ਆਪਣਾ ਪਖੰਡ ਦਾ ਕੰਮ ਕੀਤਾ ਜਾ ਰਿਹਾ ਸੀ। ਹੁਣ ਦੋਸਤੋ ਜਦੋਂ ਉੱਥੇ ਸਤਿਕਾਰ ਕਮੇਟੀ ਵਾਲੇ ਵੀਰ ਪਹੁੰਚੇ ਤਾਂ ਦੋਸਤੋ ਖਬਰ ਸਾਹਮਣੇ ਆਈ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚੇ ਹੀ ਮੰਦਿਰ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਾਣੀਪਤ ਵਿੱਚ ਪਹੁੰਚੇ ਆ ਸਤਿਕਾਰ ਕਮੇਟੀ, ਜਿੱਥੇ ਕਿ ਪਿਛਲੇ ਦਿਨੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮਹੰਤ ਵੱਲੋਂ ਗੱਦੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੰਗਤ ਮੱਥੇ ਟੇਕ ਰਹੀ ਹੈ। ਗੁਰਦੁਆਰਾ ਸਾਹਿਬ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੇ ਹਾਲ। ਇਹ ਮੰਦਿਰ 'ਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ। ਇੱਥੇ ਅਖੰਡ ਪਾਠ ਸਾਹਿਬ ਚੱਲਦੇ ਆ, ਇਹ ਤੁਸੀਂ ਦੇਖ ਸਕਦੇ ਹੋ। ਤੇ ਬਾਹਰ ਮੈਂ ਸਾਰੇ ਮੈਂ ਵੀਰ ਨੂੰ ਕਹੂੰਗਾ, ਬਾਹਰ ਵੀ ਦੇਖੋ ਕੁਰਸੀਆਂ ਲਾ ਕੇ ਕਿੱਦਾਂ ਲੋਕੀ ਬੈਠੇ ਆ। ਸਾਰੇ ਮੰਦਿਰ ਦੀ ਨਾ, ਮਾਤਾ ਦੇ ਮੰਦਿਰ ਫੋਟੋ ਫੋਟੋਆਂ ਸਾਰੀ ਬਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਤੁਸੀਂ। ਸੋ ਸੰਗਤ ਜੀ, ਆ ਗੁਰੂ ਘਰ ਦੇ ਹਾਲ ਦੇਖ ਲਓ ਤੁਸੀਂ। ਤੁਸੀਂ ਬਾਹਰ ਵੀ ਦੇਖ ਸਕਦੇ ਹੋ, ਬਾਹਰ ਵੀ ਮੂਰਤੀਆਂ ਬਹੁਤ ਲੱਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ, ਬਾਈ ਖਾਲਸਾ।
ਨਾਮ ਮਿਲੇ, ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਰਾਮ ਮਿਲੇ ਨਾਮ ਮਿਲੇ ਤਾਂ ਜੀਉ ਨਾਨਕ ਨਾਮ ਮਿਲੇ।
ਸਾਰੇ ਬਣਾ ਕੇ, ਸਾਰੀ ਮੂਰਤੀਆਂ ਦੀ ਬਣਾ ਕੇ ਆ ਸਾਰਿਆਂ ਦੀ।
ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਕੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਕੋਈ।
ਭਾਈ ਦੇਖਿਓ ਮਾੜਾ ਜਿਹਾ, ਆ ਜਾਓ ਮਾੜਾ ਇੱਧਰ ਆ ਜਾਓ।
ਅਯੋਧਿਆ ਥੀ ਆਈ ਆਮ ਹੈਂ, ਅਯੋਧਿਆ ਥੀ ਆਈ, ਰਾਮ ਭਗਵਾਨ ਬੁਲਾ ਲਿਆ, ਹੋ ਆਈ ਅਯੋਧਿਆ, ਜੀਤਪੁਰ ਸਾਰੇ ਪਾਸੇ
ਦੇਖਿਓ ਮਾਂ।
ਘੁੰਮ ਆਈ।
ਲੋ ਬਾਬਾ, ਬਣ ਗਈ ਸਾਰੀ, ਰੋਕ ਦਿਓ, ਸਟਾਪ ਕਰ ਦਿਓ। ਬਾਅਦ ਇੱਥੇ ਪਲੇ ਕਰ ਲਾਂਗੇ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪਾਣੀਪਤ ਗੁਰਦੁਆਰਾ ਸਾਹਿਬ, ਇੱਥੇ ਇਹ ਮੰਦਿਰ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੰਨੇ ਆ?
ਬਾਬਾ ਜੀ, ਛੇ ਸਰੂਪ ਹੈ ਜੀ।
ਛੇ ਸਰੂਪ ਅੰਦਰ ਆ?
ਛੇ ਸਰੂਪ ਅੰਦਰ, ਇੱਕੋ ਹੀ ਉਹਨਾਂ ਦਾ ਪਲੰਘ ਹੈ ਜੀ। ਨਾ ਪੱਖੇ ਚੱਲਣ ਡੇ ਆ ਜੀ, ਨਾ ਸਰੂਪਾਂ ਦੀ ਕੋਈ ਦੇਖਭਾਲ ਕਰਨ ਡਿਆ।
ਠੀਕ ਆ। ਤੇ ਬਾਬਾ ਜੀ, ਪੱਖਿਆਂ ਨੂੰ ਆਪਾਂ ਕੀ ਲੈਣਾ?
ਬਾਬਾ ਜੀ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ।
ਜਿਹੜੀ ਮਰਿਆਦਾ ਹੀ ਹੈ ਨਹੀਂ ਇੱਥੇ, ਮਰਿਆਦਾ ਹੀ ਹੈ ਨਹੀਂ।
ਆ ਆਪਣੇ ਵੀਰ ਆਏ ਆ, ਇਹ ਆਪਣਾ ਵੀਰ ਰਜਿੰਦਰ ਸਿੰਘ ਆਏ ਜੀ ਇੱਥੋਂ ਸਤਿਕਾਰ ਕਮੇਟੀ ਤੋਂ। ਵੀਰ ਜੀ, ਅਸੀਂ ਇੱਥੇ ਆਏ ਸੀ ਅੱਜ ਸਵੇਰੇ, ਅਸੀਂ ਆ ਕੇ ਦੇਖਿਆ ਆ, ਤੁਹਾਨੂੰ ਵੀ ਮੌਕਾ ਦਿਖਾਉਂਦੇ ਆ।
ਇਹਨਾਂ ਦਾ ਪਤਾ ਹੀ ਹੈ ਵਿਚਾਰੇ ਇਹਨਾਂ ਦਾ ਸੇਵਾ ਕਰਦੇ ਆ। ਬੜਾ ਮਾੜਾ ਹਾਲ ਆ ਭਾਈ ਸਾਹਿਬ ਇੱਥੇ ਇੱਥੇ ਕੋਈ ਸਿੱਖ ਹੀ ਨਹੀਂ ਰਹਿੰਦਾ ਯਾਰ।
ਸਿੱਖ ਤੇ ਬਹੁਤ ਨੇ, ਪਰ ਇੱਥੇ ਜਿਹੜੀ ਜ਼ਮੀਰ ਹੈ ਨਾ, ਜ਼ਮੀਰਾਂ ਨਹੀਂ ਆ। ਜੇ ਅਸੀਂ ਕਿਸੇ ਨੂੰ ਮੈਸੇਜ ਪਾਉਂਦੇ ਆ, ਪਿਛਲੇ ਵਾਰ ਭਾਈ ਪੁੱਤਰ ਸਿੰਘ ਜੀ ਬਲਵੀਰ
ਆਹੀ ਨੱਚਦਾ ਸੀ ਨਾ।
ਉਹ ਆਇਆ, ਭੱਜ ਗਿਆ, ਉਹ ਭੱਜ ਗਿਆ।
ਕੋਈ ਗੱਲ ਨਹੀਂ, ਕਰ ਦਿਓ ਕੰਮ।
ਉਹ ਤਾਂ ਭੱਜ ਗਿਆ।
ये सारे हो गए महाराज जी का अपना। ये हनुमान जी मूर्ति चलेगा, इनको मंदिर है। ये सारा महाराज का हाल हो गया। ये सारा शीशा खुल जाएगा, ये सारा महाराज।
ਹਮਾਰੇ ਸਰੂਪਾਂ ਦਾ ਹਾਲ ਆ ਦਿਖਾਇਓ ਮਾੜਾ ਜਿਹਾ।
और कुछ आ जाएगा, हम दस है थोड़ी हैगी गाड़ी उस नीचे जो आ गए ना, दस नीचे जो आ जाएगा, चक्कर ला के साथ दस।
ਪੰਜਾਬ ਤੋਂ ਆਏ ਆ ਸਤਿਕਾਰ ਕਮੇਟੀ।
ਸਿੰਘ ਗਿਆ ਸੀ, ਅਸੀਂ ਪੰਜਾਬ ਤੋਂ ਆਏ ਹਾਂ, ਅੰਮ੍ਰਿਤਸਰ ਤੋਂ।
ਸਾਨੂੰ ਥੋੜਾ ਦੱਸ ਦਿੱਤਾ ਕਰੋ, ਸਾਡੇ ਗਿਆਨੀ ਸਿੰਘ ਸਿੰਘ ਸਾਹਿਬ ਦੱਸ ਦਿੱਤਾ ਕਰੋ।
ਉਹ ਕਹਿੰਦੇ ਮੈਂ ਨਵੇਂ ਆਇਆ, ਮੈਨੂੰ ਦੋ ਮਹੀਨੇ ਹੋਏ ਸਾਰੇ ਆਏ।
ਹਾਂ ਹਾਂ, ਇਹ ਗੱਲ ਦੋ ਕੋਈ ਸਾਨੂੰ ਦੱਸ ਦਿੱਤਾ ਕਰੋ, ਸਾਨੂੰ ਥੋੜੀ
ਇੱਧਰ ਦਿਖਾ, ਇੱਧਰ ਮਾਰੀ ਆ, ਪਰਦੇ ਕਰੋ ਪਰੇ, ਆਪ ਹੀ ਕਰੋ ਪਰੇ।
ਉਧਰ ਦਿਖਾਤੀਆਂ ਵੀਡੀਓ, ਆ ਵੇਖੋ।
ਕਹਿ ਰਹੇ ਮੈਂ ਵੀ ਹਨੂਮਾਨ ਦੇ ਹੈਗੇ ਮੰਦਰ ਰਹੇਗਾ ਅੱਗੇ ਤੇ ਇਹ ਚਲੇ ਜਾਣਗੇ ਅੱਗੇ ਮੂਰਤੀਆਂ, ਤੇ ਖਾਲੀ ਦਰਬਾਰ ਸਾਹਿਬ ਰਹਿ ਜਾਏਗਾ, ਇਹ ਸੁਹਾਸਨ ਦਾ ਕਮਰਾ ਰਹਿ ਜਾਏਗਾ।
ਅੱਛਾ,
ਹਾਂ, ਗੱਲ ਹੋ ਗਈ ਹੈਗੀ ਮੀਟਿੰਗ ਦੇ ਅੰਦਰ ਪਰਸੋਂ।
ਆਇਆ ਬਾਹਰ ਲਿਆ ਕੈਮਰਾ ਸਾਰਾ, ਬਾਹਰ ਮਲਵਾ ਸਾਰਾ।
ਬਣਾਓ ਬਣਾਓ, ਕੋਈ ਗੱਲ ਨਹੀਂ, ਬਾਬੂ ਜਿੱਥੇ ਮਰਜ਼ੀ ਮਾਰੋ, ਭਗਵਾਨ ਦੀ ਮੂਰਤੀ ਹੈਗੀ ਤੇ ਦਰਬਾਰ ਸਾਹਿਬ ਹੈਗਾ।
ਕੋਈ ਗੱਲ ਨਹੀਂ।
ਮਾਰੋ ਮਾਰੋ, ਕੈਮਰਾ ਮਾਰੋ। ਇਹ ਸਾਰਾ ਰੂਮ ਮਹਾਰਾਜ ਦੇ।
ਦੋ ਤਿੰਨ ਵਾਰੀ ਲੈ ਲਈ, ਦੋ ਤਿੰਨ ਵਾਰੀ ਬਣਾ ਲਈ।
ਸੋ ਸੰਗਤ ਜੀ, ਗੁਰਦੁਆਰੇ ਸਾਹਿਬ ਵਿੱਚ ਮੂਰਤੀਆਂ ਲੱਗੀਆਂ ਆ, ਕੋਈ ਮਰਿਆਦਾ ਦੇ ਨਾਂ ਦੀ ਕੋਈ ਚੀਜ਼ ਨਹੀਂ।
ਸਾਹਮਣੇ ਮਨ ਮਤ ਹੋਣ ਦੀਆਂ, ਮਹਾਰਾਜ ਦਾ ਪ੍ਰਕਾਸ਼ ਕੀਤਾ।
ਆ
ਉਧਰ ਵੇਖੋ,
ਸੰਗਤ ਜੀ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੂਰਤੀਆਂ, ਇੱਕ ਪਾਸੇ ਮਹਾਰਾਜ ਦਾ ਅਖੰਡ ਪਾਠ ਸਾਹਿਬ ਚੱਲਦਾ ਪਿਆ।
ਉਧਰ ਵੇਖੋ ਘੜੇ ਮੋਰੇ, ਆਹ ਵੇਖੋ ਘੜੇ ਮੋਰੇ ਮੋਰੇ, ਉਧਰ ਵੇਖੋ, ਆਹ ਵੇਖੋ ਸਾਹਮਣੇ, ਬਿਲਕੁਲ ਸਾਹਮਣੇ ਵੇਖੋ।
ਕਿੱਧਰ? ਅੱਛਾ, ਘੜੇ। ਬਹੁਤ ਮਰਿਆਦਾ ਦੀਆਂ ਧੱਜੀਆਂ ਉੱਡਣ ਦੀਆਂ। ਸੋ ਸੰਗਤ ਜੀ, ਪਾਣੀਪਤ ਵਿੱਚ ਪਹੁੰਚੇ ਆ, ਜਿੱਥੇ ਕਿ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਇੱਕ ਮਹੰਤ ਬੈਠਾ, ਤੇ ਦੇਖਦੇ ਮਹੰਤ ਕਿਹੜਾ ਆ।
ਆਫਿਸ ਹੋ ਗਿਆ। ਦੇਖੋ, ਕਹਿੰਦੇ ਹਰਜਿੰਦਰ ਸਿੰਘ ਇੱਥੇ ਆਏ ਸੀ।
ਠੀਕ ਆ,
ਨਹੀਂ, ਬਾਬਾ ਜੀ ਨਿੱਤਿਆ ਸੀ, ਉਹਨਾਂ ਨੇ ਦੋ ਬੰਦੇ ਭੇਜੇ ਸੀ, ਕੁਲਵੰਤ ਸਿੰਘ
ਠੀਕ।
ਕੀ ਨਾਂ ਸੀ ਉਹਨਾਂ ਦਾ?
ਜੀ, ਕੁਲਵੰਤ ਸਿੰਘ ਜੀ ਤੇ ਪ੍ਰੀਤਮ ਸਿੰਘ ਡਿਊਟੀ ਲਾਈ, ਪ੍ਰੀਤਮ ਸਿੰਘ, ਕੁਲਵੰਤ ਸਿੰਘ ਜੀ ਆਏ ਸੀ।
ਚਲਾਓ, ਮੈਂ ਤੁਹਾਨੂੰ।
ਹਲੋ।
ਨਵਾਂ ਸਰੂਪ ਹੀ ਆ, ਨਵਾਂ ਹੀ ਸਰੂਪ ਆ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਾਣੀਪਤ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦੋਸਤੋ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਜੋ ਮੰਦਿਰ ਹੈ, ਜੋ ਵੀ ਦੋਸਤੋ ਸਤਿਕਾਰ ਕਮੇਟੀ ਵਾਲੇ ਵੀਰਾਂ ਨੇ ਇੱਥੋਂ ਦੀ ਕਮੇਟੀ ਦੇ ਨਾਲ ਗੱਲਬਾਤ ਕੀਤੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਉੱਤੇ ਇੱਕ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।